ਮਿੱਤਰ ਪਿਆਰਿਓ, ਅੱਜ ਤੁਹਾਨੂੰ ਬੜੀ ਉਹ ਖਾਸ ਵੀਡੀਓ ਦਿਖਾਉਣੀ ਹੈ, ਜਿਹੜੀ ਵੀਡੀਓ ਬਣਾਉਣ ਤੋਂ ਅੱਜ ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਖੁਦ ਵੀ ਰੋਕਿਆ ਤੇ ਫਿਰ ਉਹਨਾਂ ਦੇ ਗਨਮੈਨਾਂ ਤੇ ਕੋਲ ਖੜੇ ਪੁਲਿਸ ਵਾਲੇ ਭਰਾਵਾਂ ਨੇ ਵੀ ਰੋਕਿਆ, ਪਰ ਵੀਡੀਓ ਬਣ ਗਈਆਂ ਨੇ, ਸਾਡੇ ਕੋਲ ਆ ਗਈਆਂ ਨੇ। ਤੇ ਹੁਣ ਮੈਂ ਤੁਹਾਨੂੰ ਉਹ ਵੀਡੀਓ ਆਵਾਜ਼ ਸਮੇਤ ਬਾਅਦ ਚ ਦਿਖਾਉਣੀਆਂ ਨੇ। ਹੋਇਆ ਕੀ ਹੈ, ਅੱਜ ਸਪੀਕਰ ਕੁਲਤਾਰ ਸਿੰਘ ਸੰਧਵਾ ਦੀ ਕੁੜੀਆਂ ਦੇ ਨਾਲ, ਵਿਦਿਆਰਥਣਾਂ ਦੇ ਨਾਲ ਤੇ ਪੜ੍ਹਾਉਣ ਵਾਲੀਆਂ ਟੀਚਰਾਂ ਦੇ ਨਾਲ ਤਿੱਖੀ ਬਹਿਸ ਹੋਈ ਆ, ਤਿੱਖੇ ਸਵਾਲ ਜਵਾਬ ਹੋਏ ਨੇ। ਤੇ ਸਭ ਤੋਂ ਖਾਸ ਗੱਲ ਜੋ ਮੈਨੂੰ ਲੱਗੀ ਹੈ, ਸਪੀਕਰ ਕੁਲਤਾਰ ਸਿੰਘ ਸੰਧਵਾ ਨੂੰ ਜਿੱਦਾਂ ਦੇ ਜਵਾਬ ਦੇਣੇ ਚਾਹੀਦੇ ਸੀ, ਉਹ ਉਹਨਾਂ ਨੇ ਦਿੱਤੇ ਨਹੀਂ। ਉਹਨਾਂ ਨੇ ਮੈਨੂੰ ਲੱਗਿਆ ਕਿ ਸਾਰੀਆਂ ਗੱਲਾਂ ਗੋਲ-ਮੋਲ ਕੀਤੀਆਂ ਨੇ ਤੇ ਜਵਾਬ ਪੁਖਤਾ ਦਿੱਤੇ ਹੀ ਨਹੀਂ ਗਏ। ਹੁਣ ਤੁਸੀਂ ਵੀਡੀਓ ਦੇਖ ਕੇ ਆਪ ਦੱਸਣਾ ਹੈ ਵੀ ਜਵਾਬ ਪੁਖਤਾ ਨੇ ਸਪੀਕਰ ਸਾਹਿਬ ਦੇ ਜਾਂ ਨਹੀਂ। ਤੇ ਮੇਰੀ ਬੇਨਤੀ ਆਮ ਆਦਮੀ ਪਾਰਟੀ ਵਾਲੇ ਭੈਣਾਂ ਭਰਾਵਾਂ ਨੂੰ ਹੈ, ਆਮ ਆਦਮੀ ਪਾਰਟੀ ਕਹਿੰਦੀ ਰਹੀ ਹੈ ਪਿਛਲੀਆਂ ਸਰਕਾਰਾਂ ਵੇਲੇ ਸਵਾਲ ਕਰਿਆ ਕਰੋ, ਸਵਾਲ ਕਰਨੇ ਚਾਹੀਦੇ ਨੇ। ਤੇ ਹੁਣ ਹਕੂਮਤ ਜੇ ਆਪ ਪਾਰਟੀ ਦੀ ਹੈ ਤਾਂ ਫਿਰ ਯਾਰ ਔਖੇ ਤੁਸੀਂ ਵੀ ਨਾ ਹੋਇਆ ਕਰੋ, ਸਵਾਲ ਫਿਰ ਹੋਣੇ ਹੀ ਚਾਹੀਦੇ ਨੇ। ਹੁਣ ਇਹ ਘਟਨਾ ਕੀ ਹੋਈ ਹੈ, ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਅੱਜ ਆਏ। ਉੱਥੇ ਫਿਰ ਜਿਹੜੀਆਂ ਪੜ੍ਹਨ ਵਾਲੀਆਂ ਕੁੜੀਆਂ ਸੀ ਪੰਜਾਬ ਸਟੂਡੈਂਟ ਯੂਨੀਅਨ ਵਾਲੀਆਂ ਤੇ ਜਿਹੜੀਆਂ ਉੱਥੇ ਪੜ੍ਹਾਉਣ ਵਾਲੀਆਂ ਟੀਚਰਾਂ ਸੀ, ਉਹਨਾਂ ਦੇ ਨਾਲ ਤਿੱਖੀ ਬਹਿਸ ਸਪੀਕਰ ਸਾਹਿਬ ਦੀ ਹੋਈ ਹੈ। ਗੱਲਾਂ ਕੀ ਹੋਈਆਂ ਨੇ, ਮੈਂ ਤੁਹਾਨੂੰ ਮੋਟੀ-ਮੋਟੀ ਗੱਲ ਦੱਸ ਦਿੰਨਾ, ਬਾਕੀ ਤੁਸੀਂ ਅੱਗੇ ਵੀਡੀਓ 'ਚ ਆਪ ਦੇਖ ਲਿਓ, ਸੁਣ ਲਿਓ, ਕਿਉਂਕਿ ਸਪੀਕਰ ਸਾਹਿਬ ਫਿਰ ਉੱਥੋਂ ਇੱਕ ਤਰ੍ਹਾਂ ਨਾਲ ਕਾਹਲੀ ਕਾਹਲੀ ਨਿਕਲੇ ਵੀ ਨੇ, ਜਦੋਂ ਮੈਨੂੰ ਲੱਗਦਾ ਸੀ ਸਵਾਲਾਂ ਦੇ ਜਵਾਬ ਉਹਨਾਂ ਕੋਲ ਪੁਖਤਾ ਨਹੀਂ ਸੀ ਹੋਏ। ਹੁਣ ਇੱਕ ਸਟੂਡੈਂਟ ਕੁੜੀ ਨੇ ਪੁੱਛਿਆ, ਉਹ ਕਹਿੰਦੀ ਕਿ ਤੁਸੀਂ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਬਹੁਤ ਕਰਦੇ ਹੋ, ਪਰ ਤੁਸੀਂ ਐਂ ਦੱਸੋ, ਸਿੱਖਿਆ ਵਾਸਤੇ ਤੁਸੀਂ ਟੋਟਲ ਬਜਟ ਦੇ ਵਿੱਚੋਂ ਖਰਚ ਕਰਨ ਵਾਸਤੇ ਕਿੰਨੇ ਪਰਸੈਂਟ ਬਜਟ ਰੱਖਿਆ? ਕਹਿੰਦੀ ਪੈਸੇ ਲਗਾਤਾਰ ਘਟਾ ਰਹੇ ਹੋ ਤੇ ਸਿੱਖਿਆ ਕ੍ਰਾਂਤੀ ਕਿਵੇਂ ਆਏਗੀ? ਫੇਰ ਸਟੂਡੈਂਟ ਕੁੜੀ ਨੇ ਕਿਹਾ, ਕਹਿੰਦੀ ਸਪੀਕਰ ਸਾਹਿਬ ਲੈਟਰੀਨਾਂ ਦੇ ਉਦਘਾਟਨ ਕਰ ਰਹੇ ਹੋ, ਤੁਸੀਂ ਐਂ ਦੱਸੋ ਤੁਸੀਂ 3 ਸਾਲਾਂ 'ਚ ਕਿੰਨੇ ਨਵੇਂ ਸਕੂਲ ਬਣਾਏ ਨੇ, ਕਿੰਨੇ ਨਵੇਂ ਕਾਲਜ ਬਣਾਏ ਨੇ, ਇਹ ਦੱਸੋ। ਤੇ ਫਿਰ ਸਪੀਕਰ ਸਾਹਿਬ ਨੇ ਇਹਨਾਂ ਗੱਲਾਂ ਦਾ ਕੋਈ ਵੀ ਪੁਖਤਾ ਜਵਾਬ ਮੈਂ ਨਹੀਂ ਸੁਣਿਆ ਕਿ ਉਹਨਾਂ ਨੇ ਦੱਸਿਆ ਹੋਵੇ ਵੀ ਇੰਨੇ ਅਸੀਂ ਸਕੂਲ ਬਣਾਤੇ ਨੇ, ਇੰਨੇ ਅਸੀਂ ਨਵੇਂ ਕਾਲਜ ਬਣਾਤੇ ਨੇ। ਫਿਰ ਉਹਨਾਂ ਕੁੜੀਆਂ ਨੇ ਗੱਲ ਕੀਤੀ ਕਿ ਵੇਖੋ ਸਰਕਾਰੀ ਕਾਲਜਾਂ ਤੇ ਪ੍ਰਾਈਵੇਟ ਕਾਲਜਾਂ ਦਾ ਕਿੰਨਾ ਫਰਕ ਹੈ।
ਉਹਨਾਂ ਸਟੂਡੈਂਟ ਕੁੜੀਆਂ ਨੇ ਸਪੀਕਰ ਸਾਹਿਬ ਨੂੰ ਸਿੱਧਾ ਕਿਹਾ, ਉਹ ਕਹਿੰਦੀਆਂ ਪ੍ਰਾਈਵੇਟ ਪੜ੍ਹਾਈ ਤਾਂਹ ਨੂੰ ਜਾ ਰਹੀ ਹੈ ਤੇ ਸਰਕਾਰੀ ਥੱਲੇ ਨੂੰ। ਉਹ ਕਹਿੰਦੀਆਂ ਪ੍ਰਾਈਵੇਟ ਕਾਲਜਾਂ ਦੇ ਵਿੱਚ ਸਾਰੇ ਵਿਸ਼ਿਆਂ ਦੀਆਂ ਐਮਏ ਹੈਗੀਆਂ ਨੇ, ਪਰ ਸਰਕਾਰੀ ਕਾਲਜਾਂ ਦੇ ਵਿੱਚ ਇੱਕ ਅੱਧੀ ਕੋਈ ਐਮਏ ਹੈ, ਬਹੁਤੇ ਕਾਲਜਾਂ 'ਚ ਐਮਏ ਹੈ ਹੀ ਨਹੀਂ ਗੀਆਂ, ਤੁਸੀਂ ਕਿਉਂ ਨਹੀਂ ਦੇ ਰਹੇ? ਅਗਲਾ ਸਵਾਲ ਫਿਰ ਜਿਹੜੀਆਂ ਕਾਲਜਾਂ 'ਚ ਪੜ੍ਹਾਉਣ ਵਾਲੀਆਂ 20-20, 22-22 ਸਾਲ ਤੋਂ ਜਿਹੜੀਆਂ ਉੱਥੇ ਪ੍ਰੋਫੈਸਰ ਲੱਗੀਆਂ ਹੋਈਆਂ ਨੇ, ਗੈਸਟ ਫੈਕਲਟੀ ਪ੍ਰੋਫੈਸਰ ਜਿਹੜੇ ਰੱਖੇ ਹੋਏ ਨੇ, ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਨੂੰ ਹੁਣ ਤਨਖਾਹ ਨਹੀਂ ਮਿਲ ਰਹੀ ਤੇ ਹਟਾਇਆ ਜਾ ਰਿਹਾ, ਤਾਂ ਉਹ ਬਹੁਤ ਦੁਖੀ ਸੀਗੀਆਂ। ਉਹਨਾਂ ਨੇ ਕਿਹਾ, ਉਹ ਕਹਿੰਦੀਆਂ ਸਪੀਕਰ ਸਾਹਿਬ ਤਾੜੀਆਂ ਤਾਂ ਤੁਸੀਂ ਬਹੁਤ ਮਰਵਾ ਰਹੇ ਹੋ ਇੱਥੇ ਆਪਣੇ ਬਿਆਨ ਦਾਗ ਕੇ, ਤੇ ਪਰ ਸਾਨੂੰ ਤਾਂ ਤਨਖਾਹਾਂ ਨਹੀਂ ਮਿਲੀਆਂ 4-4, 5-5 ਮਹੀਨਿਆਂ ਤੋਂ। ਸਾਡੇ ਚੋਂ ਕਿੰਨੇ ਸਾਰੇ ਟੀਚਰ ਨੇ ਜਿਹੜੇ ਤੁਹਾਡੇ ਰਾਜ 'ਚ ਕੱਢੇ ਜਾ ਰਹੇ ਨੇ ਨੌਕਰੀ ਤੋਂ। ਸਪੀਕਰ ਸਾਹਿਬ ਕਹਿੰਦੇ ਵੀ ਵੇਖੋ, ਤੁਸੀਂ ਪਹਿਲੀ ਵਾਰ ਮੇਰੇ ਕੋਲ ਇਹ ਗੱਲ ਕੀਤੀ ਹੈ, ਤੁਸੀਂ ਪਹਿਲਾਂ ਕਰਦੇ ਆਪਾਂ ਹੁਣ ਤੱਕ ਮਸਲਾ ਹੱਲ ਕਰ ਦੇਣਾ ਸੀ। ਉਹ ਫਿਰ ਇੱਕੇ ਦਮ ਸਾਰੇ ਪੜ੍ਹਨ ਵਾਲੀਆਂ ਕੁੜੀਆਂ ਤੇ ਪੜ੍ਹਾਉਣ ਵਾਲੀਆਂ ਟੀਚਰਾਂ ਉਹ ਇਕੱਠੇ ਹੀ ਸਾਰੇ ਪੈ ਗਏ। ਉਹ ਕਹਿੰਦੇ ਸਪੀਕਰ ਸਾਹਿਬ ਤੁਹਾਡੇ ਘਰ ਜਾ ਕੇ ਤੁਹਾਨੂੰ ਬੜੀ ਵਾਰ ਅਸੀਂ ਆਹੀ ਗੱਲ ਦੱਸ ਕੇ ਆਏ ਹਾਂ, ਤੁਹਾਨੂੰ ਦੱਸ ਕੇ ਆਏ ਹਾਂ। ਤੇ ਸਪੀਕਰ ਸਾਹਿਬ ਕਹਿੰਦੇ ਫਿਰ ਤਾਂ ਇਹਦਾ ਮਤਲਬ ਹੈ ਤੁਹਾਡੀ ਮੰਗ ਉੱਪਰ ਤੱਕ ਪਹੁੰਚ ਗਈ ਹੋਣੀ ਹੈ। ਹੁਣ ਸਪੀਕਰ ਸਾਹਿਬ ਨੂੰ ਜਿਹੜੀ ਗੱਲ ਯਾਦ ਤੱਕ ਨਹੀਂ, ਜਿਹੜੀ ਉਹ ਕਹਿ ਰਹੇ ਨੇ ਕਿ ਤੁਸੀਂ ਪਹਿਲੀ ਵਾਰ ਮੇਰੇ ਕੋਲ ਕਰ ਰਹੇ ਹੋ, ਉਹੀ ਗੱਲ ਬਾਅਦ ਚ ਕਹਿ ਰਹੇ ਨੇ ਕਿ ਇਹਦਾ ਮਤਲਬ ਇਹ ਉੱਪਰ ਤੱਕ ਪਹੁੰਚ ਗਈ ਹੋਣੀ ਹੈ। ਹੁਣ ਦੱਸੋ ਕੀ ਕਿਹਾ ਜਾਊਗਾ? ਹੁਣ ਉਹਨਾਂ ਦੇ ਵਿੱਚੋਂ ਜਿਹੜੀਆਂ ਸਟੂਡੈਂਟ ਕੁੜੀਆਂ ਨੇ, ਉਹਨਾਂ ਕਿਹਾ ਕਿ ਇੱਥੇ ਬੀਐਸਸੀ ਐਗਰੀਕਲਚਰ ਪੜ੍ਹਾਈ ਜਾਂਦੀ ਸੀ, ਖੇਤੀਬਾੜੀ ਦੀ ਪੜ੍ਹਾਈ, ਉਹ ਵਿਸ਼ਾ ਹੀ ਇੱਥੋਂ ਚੱਕਿਆ ਜਾ ਰਿਹਾ। ਪੜ੍ਹਨ ਵਾਲੀਆਂ ਕੁੜੀਆਂ ਨੇ ਕਿਹਾ ਕਿ ਸਰਕਾਰੀ ਕਾਲਜ ਹੈ ਤੇ ਪੀਟੀਏ ਫੰਡ ਸਾਡੇ ਮਾਪਿਆਂ ਤੋਂ ਲੈ ਕੇ 2-2, 3-3, 4-4 ਹਜ਼ਾਰ ਰੁਪਈਆ ਫੰਡ ਲੈ ਕੇ ਤੇ ਇੱਥੇ ਟੀਚਰਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ। ਤਾਂ ਸਪੀਕਰ ਸਾਹਿਬ ਕੋਲ ਇਹਨਾਂ ਗੱਲਾਂ ਦਾ ਇੱਕ ਵੀ ਪੁਖਤਾ ਜਵਾਬ ਮੈਂ ਜਵਾਬਾਂ ਦੇ ਵਿੱਚ ਨਹੀਂ ਸੁਣਿਆ। ਸਗੋਂ ਸਪੀਕਰ ਸਾਹਿਬ ਉਹਨਾਂ ਦੇ ਨਾਲ ਉਲਝਦੇ ਬਹਿਸਦੇ ਨਜ਼ਰ ਆਏ ਨੇ। ਔਰ ਅੱਗੇ ਤੁਹਾਨੂੰ ਮੈਂ ਵੀਡੀਓ ਦਿਖਾਉਣੀ ਹੈ, ਵੀਡੀਓ ਗੌਰ ਨਾਲ ਸੁਣ ਲਿਓ, ਦੇਖ ਲਿਓ ਵੀ ਸਪੀਕਰ ਸਾਹਿਬ ਦੇ ਜਵਾਬਾਂ 'ਚ ਕਿੰਨਾ ਕੁ ਦਮ ਸੀ ਤਾਂ ਉਹਨਾਂ ਦੇ ਸਵਾਲਾਂ 'ਚ ਕਿੰਨਾ ਕੁ ਦਮ ਸੀ। ਹੁਣ ਪਿਛਲੇ ਦਿਨੀ ਪੰਜਾਬ ਦੇ ਇੱਕ ਆਮ ਆਦਮੀ ਪਾਰਟੀ ਦੇ ਐਮਐਲਏ ਚੇਤਨ ਸਿੰਘ ਜੋੜਾ ਮਾਜਰਾ ਸਾਹਿਬ, ਜਿਹੜੇ ਹੈਲਥ ਮਿਨਿਸਟਰ ਵੀ ਬਣੇ ਰਹੇ ਆ ਪਿਛਲੇ ਟਾਈਮ, ਉਹਨਾਂ ਨੇ ਟੀਚਰਾਂ ਨੂੰ, ਅਧਿਆਪਕਾਂ ਨੂੰ ਇੰਨੀਆਂ ਪੁੱਠੀਆਂ ਗੱਲਾਂ ਬੋਲੀਆਂ, ਬਾਅਦ 'ਚ ਉਹਨਾਂ ਨੂੰ ਮਾਫੀ ਮੰਗਣੀ ਪਈ ਹੈ। ਫਿਰ ਕੱਲ ਮੌੜ ਹਲਕੇ ਤੋਂ ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਸਾਹਿਬ ਹੈ, ਉਹ ਜਿਹੜਾ ਸੁਖਵੀਰ ਸਿੰਘ ਮਾਈਸਰਖਾਨਾ, ਉਹਨੂੰ ਲੋਕਾਂ ਨੇ ਇੱਕ ਇਕੱਠ 'ਚ ਘੇਰ ਲਿਆ ਕਿਸਾਨਾਂ ਨੇ। ਉਹਨਾਂ ਨੇ ਐਸੇ ਸਵਾਲ ਪੁੱਛੇ ਕਿ ਐਮਐਲਏ ਸਾਹਿਬ ਨੂੰ ਵੀ ਜਵਾਬ ਕੋਈ ਨਹੀਂ ਆਇਆ। ਇਹੀ ਕਹਿੰਦੇ ਰਹੇ, ਮੈਂ ਤਾਂ ਨਹੀਂ ਕਿਹਾ, ਮੈਂ ਤਾਂ ਨਹੀਂ ਬੋਲਿਆ, ਸਾਡੇ ਜਿਹੜੇ ਬੰਦੇ ਨੇ ਬੋਲਿਆ, ਜਿਹੜੇ ਐਮਐਲਏ ਨੇ ਕਿਹਾ, ਉਹਨੂੰ ਪੁੱਛੋ।
ਤਾਂ ਉੱਥੇ ਹੋਰ ਜਿਹੜੀਆਂ ਗੱਲਾਂ ਹੋਈਆਂ, ਇੱਕ ਕੁੜੀ ਕਹਿੰਦੀ, ਸਪੀਕਰ ਸਾਹਿਬ ਤੁਸੀਂ ਸਾਡੇ ਨਾਲ ਧਰਨਿਆਂ ਤੇ ਬਹਿੰਦੇ ਰਹੇ ਹੋ ਇੱਥੇ ਫਰੀਦਕੋਟ 'ਚ। ਕਹਿੰਦੀ ਸਪੀਕਰ ਸਾਹਿਬ ਸਾਡੇ ਨਾਲ ਧਰਨਿਆਂ 'ਚ ਬਹਿ ਕੇ ਤੁਸੀਂ ਸਪੀਕਰ ਬਣੇ ਹੋ ਤੇ ਹੁਣ ਸਾਡੇ ਲੋਕਾਂ ਦੇ ਧਰਨੇ ਮੁਜ਼ਾਹਰੇ ਤੁਹਾਨੂੰ ਇੰਨੇ ਭੈੜੇ ਕਿਉਂ ਲੱਗਦੇ ਨੇ? ਤੇ ਸਪੀਕਰ ਸਾਹਿਬ ਕੋਲ ਫਿਰ ਹੋਰ ਤੇ ਗੱਲ ਨਹੀਂ ਸੀ। ਸਪੀਕਰ ਸਾਹਿਬ ਕਹਿੰਦੇ ਵੀ ਵੇਖੋ, ਮੈਂ ਤਾਂ ਹੁਣ ਵੀ ਤੁਹਾਡੇ ਨਾਲ ਧਰਨਿਆਂ ਤੇ ਬਹਿ ਜਾਵਾਂ, ਪਰ ਹੁਣ ਮੈਨੂੰ ਸਰਕਾਰ ਦੇ ਵਿੱਚ ਆ ਤੇ ਸਰਕਾਰ ਦੇ ਕੰਮ ਬਹੁਤ ਨੇ, ਇਸ ਕਰਕੇ ਮੈਂ ਧਰਨਿਆਂ 'ਚ ਬਹਿ ਨਹੀਂ ਸਕਦਾ। ਚਲੋ ਇੱਕ ਗੱਲ ਮੈਨੂੰ ਠੀਕ ਲੱਗੀ, ਸਪੀਕਰ ਸਾਹਿਬ ਨੇ ਇਹ ਨਹੀਂ ਕਿਹਾ ਜਿਵੇਂ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ, ਉਹ ਧਰਨੇ ਲਾ ਲਾ ਕੇ ਹਰੇਕ ਦੇ ਧਰਨੇ 'ਚ ਜਾ ਜਾ ਕੇ ਮੁੱਖ ਮੰਤਰੀ ਬਣੇ ਤੇ ਹੁਣ ਉਹ ਕਹਿਣ ਲੱਗ ਪਏ ਵੀ ਆ ਜਿਹੜੀ ਧਰਨਿਆਂ ਦੀ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਵਾਧਾ ਜਾ ਰਿਹਾ, ਇਹ ਠੀਕ ਨਹੀਂਗਾ, ਇਹ ਮੈਂ ਨਹੀਂ ਚੱਲਣ ਦੇਣਾ। ਪਰ ਸਪੀਕਰ ਸਾਹਿਬ ਨੇ ਇਹ ਗੱਲ ਤੋਂ ਅੱਜ ਗੁਰੇਜ਼ ਕੀਤਾ ਹੈ। ਉਹ ਕਹਿੰਦੇ ਧਰਨੇ ਮੈਂ ਤੁਹਾਡੇ ਨਾਲ ਬਹਿ ਜਾਵਾਂ, ਪਰ ਮੈਂ ਤਾਂ ਸਰਕਾਰ 'ਚ ਹਾਂ, ਇਸ ਕਰਕੇ ਨਹੀਂ ਬਹਿ ਸਕਦਾ। ਹੁਣ ਹੋਰ ਜਿਹੜੀਆਂ ਗੈਸਟ ਫੈਕਲਟੀ, ਜਿਹੜੀਆਂ ਟੀਚਰ ਜਿਹੜੀਆਂ 15-15 20-20 ਸਾਲ ਤੋਂ ਪੜ੍ਹਾ ਰਹੀਆਂ, ਜਿਨ੍ਹਾਂ ਨੂੰ ਹੁਣ ਕੱਢਿਆ ਜਾ ਰਿਹਾ, ਉਹਨਾਂ ਚੋਂ ਉਹ ਬੋਲੇ, ਉਹ ਕਹਿੰਦੇ ਕਿ ਤੁਸੀਂ ਸਾਡੀਆਂ ਗੱਲਾਂ ਸੁਣ ਤਾਂ ਲੈਂਦੇ ਹੋ ਪਰ ਗੌਰ ਨਹੀਂ ਕਰਦੇ। ਅਸੀਂ ਤੁਹਾਨੂੰ 20-20 ਵਾਰ ਆਪਣੀਆਂ ਮੰਗਾਂ ਦੱਸ ਚੁੱਕੇ ਹਾਂ, ਪਰ ਤੁਸੀਂ ਸਾਨੂੰ ਉਹਨਾਂ ਦਾ ਕੋਈ ਹੱਲ ਨਹੀਂ ਕਰਕੇ ਦਿੰਦੇ। ਸਪੀਕਰ ਸਾਹਿਬ ਕਹਿੰਦੇ ਨਹੀਂ ਕਰਾਂਗੇ, ਅੱਗੇ ਤੋਂ ਕਰਾਂਗੇ, ਕੋਈ ਨਹੀਂ ਕੋਈ ਨਹੀਂ ਕਰਾਂਗੇ। ਉਹ ਅਜੇ ਸਵਾਲ ਰੱਖ ਹੀ ਰਹੇ ਸੀ, ਆ ਤੁਹਾਨੂੰ ਅੱਗੇ ਵੀਡੀਓ ਦਿਖਾਉਣੇ ਆ, ਤਾਂ ਸਪੀਕਰ ਸਾਹਿਬ ਉੱਥੋਂ ਚੱਲਦੇ ਬਣੇ ਨੇ। ਹੁਣ ਇੱਕ ਵੱਡਾ ਸਵਾਲ ਇਹ ਖੜਾ ਹੋ ਗਿਆ, ਪਿਛਲੀਆਂ ਸਰਕਾਰਾਂ ਤੋਂ ਤੰਗ ਤੇ ਦੁਖੀ ਹੋ ਕੇ ਅੱਕੇ ਹੋਏ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਇਤਿਹਾਸਕ ਜਿੱਤ ਦਿੱਤੀ, 92 ਸੀਟਾਂ ਜਿਤਾਈਆਂ, ਕਿਉਂਕਿ ਆਮ ਆਦਮੀ ਪਾਰਟੀ ਨੇ ਸਾਰੇ ਤਬਕਿਆਂ ਨੂੰ ਗੱਲਾਂ ਹੀ ਬਹੁਤ ਵੱਡੀਆਂ ਕਹਿਤੀਆਂ ਸੀ। ਕਿਸਾਨਾਂ ਨੂੰ ਕਿਹਾ ਸੀ 5 ਮਿੰਟਾਂ 'ਚ MSP ਦੇ ਦਿਆਂਗੇ ਤੇ ਕਿਸਾਨਾਂ ਨੇ ਵੋਟਾਂ ਪਾਈਆਂ। ਔਰਤਾਂ ਨੂੰ ਕਿਹਾ ਸੀ ਹਰ ਇੱਕ ਔਰਤ ਨੂੰ 1000 ਰੁਪਈਆ ਮਹੀਨਾ ਮਿਲੇਗਾ, ਔਰਤਾਂ ਨੇ ਵੋਟਾਂ ਪਾਈਆਂ। ਮਜ਼ਦੂਰਾਂ ਨੂੰ ਕਿਹਾ ਸੀ ਤੁਹਾਡੇ ਕੋਲ ਕੋਈ ਘਰ ਪਾਉਣ ਲਈ ਵੀ ਥਾਂ ਨਹੀਂ ਹੈਗੀ, ਦਿਹਾੜੀ ਵੀ ਵਧਾਵਾਂਗੇ, ਘਰ ਪਾਉਣ ਲਈ ਤੁਹਾਨੂੰ 10-10 ਮਰਲੇ ਦੇ ਪਲਾਟ ਪੰਚਾਇਤੀ ਜ਼ਮੀਨਾਂ 'ਚੋਂ ਅਸੀਂ ਦਿਆਂਗੇ, ਮਜ਼ਦੂਰਾਂ ਨੇ ਵੀ ਵੋਟਾਂ ਪਾਈਆਂ। ਬੇਰੁਜ਼ਗਾਰਾਂ ਨੂੰ ਕਿਹਾ ਸੀ ਤੁਹਾਨੂੰ ਨਾ ਅਸੀਂ ਪੱਕੀਆਂ ਨੌਕਰੀਆਂ ਦਿਆਂਗੇ, ਲੱਖਾਂ ਦੀ ਤਾਦਾਦ 'ਚ ਦਿਆਂਗੇ, ਹਰ ਮਹਿਕਮੇ 'ਚ ਲੱਖਾਂ ਬੰਦੇ ਚਾਹੀਦੇ ਨੇ, ਅਸੀਂ ਆਵਾਂਗੇ ਤੇ ਰੱਖਾਂਗੇ, ਕਿਸੇ ਨੂੰ ਬਾਹਰਲੇ ਦੇਸ਼ ਨਹੀਂ ਜਾਣਾ ਪਏਗਾ, ਜਿਹੜੇ ਬਾਹਰ ਗਏ ਨੇ ਉਹ ਵਾਪਸ ਆਉਣਗੇ ਤੇ ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਨਗੇ। ਇਹ ਗੱਲ ਕਹੀ ਸੀ ਕਿ ਨਹੀਂ ਕਹੀ ਸੀ, ਇਹ ਗੱਲ ਤੁਸੀਂ ਦੱਸ ਦਿਓ।
ਤਾਂ ਹੁਣ ਇਹ ਸਾਰੇ ਹੀ ਜਿਹੜੇ ਤਬਕੇ ਨੇ, ਕੱਚੇ ਮੁਲਾਜ਼ਮਾਂ ਨੂੰ ਕਿਹਾ ਸੀ ਆਉਂਦੇ ਹੀ ਪੱਕੇ ਕਰ ਦੇਣਾ, ਤੇ ਹੁਣ ਆਹ ਸਰਕਾਰੀ ਜਿਹੜੇ ਕਾਲਜਾਂ ਦੇ ਵਿੱਚ ਇਹ ਜਿਹੜੇ ਪ੍ਰੋਫੈਸਰ ਨੇ ਜਿਨ੍ਹਾਂ ਦੀ ਜੌਬ ਦੀ ਪ੍ਰੋਬਲਮ ਆਈ ਪਈ ਹੈ, ਗੈਸਟ ਫੈਕਲਟੀ, ਹੁਣ ਉਹ ਤੇ ਉਹਨਾਂ ਵਰਗੇ ਹੋਰ ਉਹ ਵੀ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ। ਤਾਂ ਆਮ ਆਦਮੀ ਪਾਰਟੀ ਨੂੰ ਚਾਹੀਦਾ, ਵੇਖੋ ਦੂਜੀਆਂ ਪਾਰਟੀਆਂ ਵਾਲਿਆਂ ਨੇ ਤੰਗ ਬਹੁਤ ਕੀਤਾ ਸੀ, ਪਰ ਉਹਨਾਂ ਨੂੰ ਲੋਕਾਂ ਨੇ ਵੋਟਾਂ ਦੇ ਦਿਨਾਂ 'ਚ ਘੇਰਨਾ ਸ਼ੁਰੂ ਕੀਤਾ ਸੀ, ਤੇ ਆਮ ਆਦਮੀ ਪਾਰਟੀ ਨੂੰ ਅਜੇ 1.5 ਸਾਲ ਰਹਿੰਦਾ ਵੋਟਾਂ 'ਚ, ਹੁਣੇ ਹੀ ਲੋਕਾਂ ਨੇ ਘੇਰਨਾ ਸ਼ੁਰੂ ਕਰਤਾ। ਚੇਤਨ ਜੌੜਾ ਮਾਜਰਾ ਅਜੇ ਕੱਲ੍ਹ ਮਾਫੀ ਮੰਗ ਕੇ ਹਟਿਆ। ਮਾਈਸਰਖਾਨਾ ਐਮਐਲਏ ਜਿਹੜਾ ਆਮ ਆਦਮੀ ਪਾਰਟੀ ਦਾ, ਉਹਨਾਂ ਨੂੰ ਲੋਕਾਂ ਨੇ ਕੱਲ੍ਹ ਘੇਰਿਆ। ਔਰ ਜਿਹੜੇ ਇਹ ਨੇ ਸਪੀਕਰ ਕਰਤਾਰ ਸਿੰਘ ਸੰਧਵਾ ਸਾਹਿਬ, ਇਹਨਾਂ ਨੂੰ ਇੱਥੇ ਕੁੜੀਆਂ ਨੇ ਹੀ ਅੱਜ ਘੇਰ ਲਿਆ। ਤੇ ਜਿਹੜੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ, ਉਹਨਾਂ ਦੀ ਚੱਲਦੀ ਸਟੇਜ 'ਚ 4 ਦਿਨ ਪਹਿਲਾਂ ਇੱਕ ਬੰਦੇ ਨੇ ਉਹਨਾਂ ਨੂੰ ਤਿੱਖੇ ਸਵਾਲ ਪੁੱਛੇ ਨੇ, ਉਹਨੂੰ ਫਿਰ ਚੱਕ ਕੇ ਜੇਲ੍ਹ ਭੇਜਿਆ ਗਿਆ। ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੇ ਬਹੁਤ ਤੇਜ਼ ਤਰਾਰ ਤੇ ਸਿਆਣੇ ਲੀਡਰ ਨੇ, ਪਰ ਮੈਨੂੰ ਲੱਗਦਾ ਹੈ ਜ਼ਬਾਨਾਂ ਐ ਨਾ ਬੰਦ ਕੋਈ ਕਰਾ ਸਕਿਆ ਸੀ, ਨਾ ਇਹ ਹੋਣੀਆਂ ਨੇ। ਜੇ ਕੋਸ਼ਿਸ਼ ਕਰੋਗੇ ਤੇ ਨੁਕਸਾਨ ਵੱਧ ਹੋਏਗਾ। ਮੈਨੂੰ ਲੱਗਦਾ ਸਵਾਲ ਪੁਖਤਾ, ਜਵਾਬ ਪੁਖਤਾ ਲੈ ਕੇ ਆਓ, ਸਵਾਲਾਂ ਦੇ ਵਜ਼ਨਦਾਰ ਜਵਾਬ ਲੈ ਕੇ ਆਓ, ਕੰਮ ਕਰਕੇ ਜਵਾਬ ਲੈ ਕੇ ਆਓ। ਨਹੀਂ ਤਾਂ ਲੋਕਾਂ ਨੇ ਤਾਂ ਪੁੱਛਣਾ ਵੀ ਹਜ਼ਾਰ ਹਜ਼ਾਰ ਤੁਸੀਂ 3-4 ਸਾਲ ਤੱਕ ਕਿਉਂ ਨਹੀਂ ਸੀ ਦਿੱਤਾ ਔਰਤਾਂ ਨੂੰ, 5 ਮਿੰਟਾਂ 'ਚ ਐਮਐਸਪੀ ਕਿਉਂ ਨਹੀਂ ਸੀ ਦਿੱਤੀ, ਨੌਕਰੀਆਂ ਦੇ ਕੇ ਬੇਰੁਜ਼ਗਾਰੀ ਖਤਮ ਕਿਉਂ ਨਾ ਕੀਤੀ। ਬੇਰੁਜ਼ਗਾਰ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਕਹਿੰਦੀ ਹੈ ਅਸੀਂ 52,000 ਨੌਕਰੀਆਂ ਦੇਤੀਆਂ। ਬੇਰੁਜ਼ਗਾਰ ਕਹਿੰਦੇ ਨੇ ਜਿੰਨੀਆਂ ਵੀ ਨੌਕਰੀਆਂ ਰੱਖੀਆਂ ਗਈਆਂ ਇਹ ਪਿਛਲੀ ਸਰਕਾਰ ਵੇਲੇ ਕੱਢੀਆਂ ਗਈਆਂ ਸੀ। ਆਮ ਆਦਮੀ ਪਾਰਟੀ ਨੇ ਆ ਕੇ ਕੋਈ ਨੋਟੀਫਿਕੇਸ਼ਨ ਸਿੱਖਿਆ ਮਹਿਕਮੇ ਦੇ ਵਿੱਚ ਇੱਕ ਵੀ ਭਰਤੀ ਦਾ ਨਹੀਂ ਦਿੱਤਾ। ਇਹ ਗੱਲ ਸਾਡੇ ਹੀ ਚੈਨਲਾਂ ਤੇ ਬੋਲ ਰਹੇ ਨੇ ਬੇਰੁਜ਼ਗਾਰ। ਤਾਂ ਮੈਨੂੰ ਲੱਗਦਾ ਪੁਖਤਾ ਜਵਾਬ ਲੈ ਕੇ ਆਉਣੇ ਚਾਹੀਦੇ ਨੇ ਆਮ ਆਦਮੀ ਪਾਰਟੀ ਨੂੰ। ਆਮ ਆਦਮੀ ਪਾਰਟੀ ਜੇ ਜਵਾਬਾਂ ਦੀ ਜਗ੍ਹਾ ਡਾਂਗ ਲੈ ਕੇ ਆਏਗੀ, ਜੇਲ੍ਹ ਲੈ ਕੇ ਆਏਗੀ, ਤਾਂ ਇਹ ਤਾਂ ਆਮ ਆਦਮੀ ਪਾਰਟੀ ਨੇ ਇਤਿਹਾਸ ਪੜ੍ਹਿਆ ਹੀ ਹੋਇਆ। ਗੁਰੂ ਨਾਨਕ ਸਾਹਿਬ ਦੀ ਜ਼ੁਬਾਨ ਨੂੰ ਚੁੱਪ ਨਹੀਂ ਕਰਾਇਆ ਜਾ ਸਕਿਆ ਸੀ, ਬਾਬਰ ਨੇ ਜੇਲ੍ਹ ਵਰਤ ਕੇ ਦੇਖ ਲਈ। ਗੁਰੂ ਹਰਗੋਬਿੰਦ ਸਾਹਿਬ ਨੂੰ ਜਹਾਂਗੀਰ ਨੇ ਜੇਲ੍ਹ ਕਰਕੇ ਦੇਖ ਲਿਆ, ਪਰ ਸੱਚ ਦੀ ਆਵਾਜ਼ ਰੁਕੀ ਨਹੀਂ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੂੰ ਨੀਹਾਂ ਤੱਕ ਚੁਣਤਾ। ਗੁਰੂ ਤੇਗ ਬਹਾਦਰ ਸਾਹਿਬ ਦਾ ਚਾਂਦਨੀ ਚੌਂਕ 'ਚ ਸੀਸ ਉਹਨਾਂ ਨੇ ਕਲਮ ਕੀਤਾ, ਪਰ ਸੱਚ ਦੀ ਆਵਾਜ਼ ਦਬ ਨਹੀਂ ਸੀ ਸਕੀ। ਅੰਗਰੇਜ਼ਾਂ ਨੇ ਬੜੀ ਲਾਠੀ ਵਰਾਈ, ਗੋਲੀ ਵਰਾਈ, ਜਲਿਆਂ ਵਾਲੇ ਬਾਗ 'ਚ ਸੈਂਕੜੇ ਬੰਦੇ ਮਾਰ ਦਿੱਤੇ, ਫਾਂਸੀਆਂ ਤੇ ਲਟਕਾਤੇ, ਕਾਲੇ ਪਾਣੀਆਂ 'ਚ ਭੇਜ ਕੇ ਵੇਖ ਲਏ, ਪਰ ਅੰਗਰੇਜ਼ ਸੱਚ ਦੀ ਆਵਾਜ਼ ਨਹੀਂ ਸੀ ਨਾ ਦਬਾ ਸਕੇ।
ਇਸੇ ਹੀ ਤਰ੍ਹਾਂ ਮੋਦੀ ਸਾਹਿਬ ਸੈਂਟਰ 'ਚ ਰਾਜ ਕਰਦੇ ਨੇ, ਕਿਸਾਨਾਂ ਨੂੰ ਰੋਕਣ ਦਬਾਉਣ ਲਈ ਬੜੀ ਕੋਸ਼ਿਸ਼ ਕੀਤੀ, ਹਰਿਆਣੇ ਦੇ ਸਾਰੀਆਂ ਸੜਕਾਂ ਤੇ ਟੋਏ ਪੱਟ ਤੇ ਬੜਾ ਕੁਝ ਕੀਤਾ ਸੀ, ਪਰ ਲੋਕਾਂ ਦੀ ਤਾਕਤ ਦਿੱਲੀਓਂ ਵੀ ਜਿੱਤ ਕੇ ਮੁੜੀ ਸੀ। ਸੋ ਮੈਨੂੰ ਲੱਗਦਾ ਲੋਕ ਸ਼ਕਤੀ ਵੱਡੀ ਸ਼ਕਤੀ ਹੁੰਦੀ ਆ ਤੇ ਸਵਾਲਾਂ ਦੇ ਜਵਾਬ ਲੈ ਕੇ ਆਉਣੇ ਚਾਹੀਦੇ ਨੇ ਆਮ ਆਦਮੀ ਪਾਰਟੀ ਨੂੰ। ਐਦਾਂ ਚੁੱਪ ਨਹੀਂ ਕਰਾਉਣਾ ਚਾਹੀਦਾ ਜਿਵੇਂ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਬਾਕੀ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਲਿਖ ਦਿਓ।
ਕਾਪੀ ਇਹਨਾਂ ਤਾਂ ਸ਼ੁਕਰ ਸੱਚੇ ਪਾਤਸ਼ਾਹ ਸਾਡੇ ਘਰ ਆ ਜਾ।
ਨਹੀਂ ਨਹੀਂ, ਤੁਸੀਂ ਵਿਊ ਤਾਂ ਨਹੀਂ ਦਵਾ ਸਕਦੇ ਜੀ।
ਉਹ ਗੱਲ ਇਹ ਹੈ, ਮੈਂ ਜਿਹੜੀ ਗੱਲ ਕੀਤੀ ਉਹ ਉਹੀ ਹੈ, ਠੀਕ ਹੈ ਜੀ। ਸਾਡੀ ਇੰਟੈਂਸ਼ਨ ਕਲੀਅਰ ਹੈ, ਅੱਜ ਪਹਿਲਾਂ ਵੀ ਕਲੀਅਰ ਸੀ, ਇਸੇ ਕਰਕੇ ਤੁਸੀਂ ਬਿਠਾਇਆ। ਜਿਹੜਾ ਕੁਝ ਅਸੀਂ ਕੀਤਾ ਐਜੂਕੇਸ਼ਨ ਵਾਸਤੇ, ਹੋਰ ਸੈਕਟਰਾਂ ਤੋਂ ਘਟਾ ਕੇ ਐਜੂਕੇਸ਼ਨ ਦੇ ਵਿੱਚ ਫੰਡਿੰਗ ਵਧਾਈ ਹੈ ਤੇ ਫੰਡਿੰਗ ਨਾਲ ਹੁੰਦਾ ਹੈ ਤੇ ਹੌਲੀ ਹੌਲੀ ਗ੍ਰੈਜੂਅਲੀ ਸਾਰਾ ਕੁਝ ਇੰਪਰੂਵ ਹੋਊਗਾ। ਆਪਾਂ ਮਤਲਬ
ਸਰ, ਕਾਲਜਾਂ ਵੱਲੇ ਵੱਧ ਧਿਆਨ ਦੇ ਦਿਓ ਜੀ, ਸਕੂਲਾਂ ਦਾ ਕਿਉਂਕਿ ਇਹ ਕਾਲਜ
ਦੇਖੋ, ਇਹ ਦੇਖੋ ਸਕੂਲ ਵੀ ਉਹਨੇ।
ਕਰ ਰਹੇ ਹੋ ਤੇ ਮੈਂ RT1 ਦਾ ਮਤਲਬ ਤੁਹਾਨੂੰ ਪਤਾ ਹੈ ਜੀ, ਸਾਡੇ ਕਾਲਜ ਮੇਰੀ ਜਿਹੜੀ ਕਲਾਸ ਲੱਗਦੀ RT1 ਚ ਲੱਗਦੀ ਹੈ, ਰੂਮ 3 ਨੰਬਰ 1।
ਠੀਕ ਹੈ ਜੀ।
ਤੇ ਹਜੇ ਤੱਕ ਜੇ ਰੂਮ 15 ਸਾਲ ਪਹਿਲਾਂ ਵੀ 3 1 ਤੇ ਲੱਗਦੀ ਸੀ, 15 ਸਾਲ ਬਾਅਦ ਵੀ ਅੱਜ ਵੀ 3 1 ਤੇ ਲੱਗ ਰਹੀ ਹੈ। ਸਾਨੂੰ ਰੂਮ ਦੀ ਬੜੀ ਲੋੜ ਹੈ ਤੇ ਸਾਡਾ ਵੀ ਜਿਹੜਾ ਤੁਸੀਂ ਗੈਸਟ ਗ੍ਰੇਡ ਦਾ ਵੀ ਜੋ ਵਧੀਆ ਮਾਨ ਸਨਮਾਨ ਦੇ ਸਕਦੇ ਹੋ, ਉਹ ਵੀ ਦਿਓ ਜੀ।
ਦੇਖੋ ਜੀ, ਦੇਖੋ ਬੀਬਾ ਜੀ, ਡੁੱਬੀ ਦਾ ਤਾਂ ਜੇ ਸਾਹ ਨਾ ਆਇਆ। ਕਮੀ ਹੈਗੀ ਹੈ, ਇਹ ਦੂਰ ਕਰਾਂਗੇ ਆਪਾਂ। ਹੁਣ ਤਾਂ ਹੀ ਪ੍ਰਾਈਵੇਟ ਯੂਨੀਵਰਸਿਟੀਆਂ 5 ਸਟਾਰ ਹੋਟਲਾਂ ਵਰਗੀਆਂ ਬਣ ਗਈਆਂ। ਇਹ ਕਿਉਂ ਬਣੀਆਂ? ਜੇ ਕਿਤੇ ਇੰਨੇ ਪਿਆਰ ਨਾਲ ਅੱਜ ਤੋਂ ਪਹਿਲਾਂ ਵਾਲਿਆਂ ਤੁਸੀਂ ਇਹ ਸਵਾਲ ਕੀਤੇ ਹੁੰਦੇ ਤੇ ਮੇਰਾ ਖਿਆਲ ਨਾ ਬਣਦੀਆਂ।
ਸਵਾਲ ਤਾਂ ਸਰ ਹੁੰਦੇ ਹੀ ਆਏ ਆ।
ਉਹ ਨਹੀਂ ਨਹੀਂ, ਮੈਨੂੰ ਨਹੀਂ ਲੱਗਦਾ। ਉਹ ਇਹਨਾਂ ਨੇੜਿਓਂ ਆ ਕੇ ਸੁਣਦੇ ਨਹੀਂ ਸੀ, ਉਹ ਰੁਕਦੇ ਨਹੀਂ ਸੀ। ਹਾਂ, ਯੈਸ, ਸਾਇਲੈਂਸ, ਸਾਇਲੈਂਸ। ਸੋ ਇਹਨੂੰ ਆਪਾਂ ਹੁਣ ਠੀਕ ਕਰ।
ਤੁਸੀਂ ਵੀ ਸਾਡੇ ਨਾਲ ਹੀ ਆਉਂਦੇ ਹੁੰਦੇ ਸੀ ਉਦੋਂ, ਤੁਸੀਂ ਨਾਲ ਬਹਿੰਦੇ ਸੀ ਸਾਡੇ ਨਾਲ ਅਸੀਂ ਤੁਹਾਡਾ ਪ੍ਰਚਾਰ ਕੀਤਾ ਸੀਗਾ।
ਉਹ ਮੇਰਾ ਤਾਂ ਜੀ ਕੁੜੀਏ ਕਿ ਕੁੜੀਏ ਹੁਣ ਵੀ ਤੁਹਾਡੇ ਨਾਲ ਧਰਨੇ ਤੇ ਬਹਿਣ ਨੂੰ ਕਰਦਾ, ਪਰ ਸਰਕਾਰ ਵਾਲੇ ਬਹਿ ਨਹੀਂ ਸਕਦੇ। ਉਹਦੇ ਸਰਕਾਰ ਵਾਲੇ ਕੰਮ ਕਰਦੇ ਹੁੰਦੇ, ਸਰਕਾਰ ਵਾਲੇ ਧਰਨਾ ਨਹੀਂ।
ਹਾਂ, ਸਰਕਾਰ ਨੇ ਲਟਾਉਣਾ ਜੋ ਹੁੰਦਾ। ਸਰਕਾਰ ਬੀ ਟੀਮ ਜੋ ਬਣੀ ਆ।
ਆਪਾਂ ਲੈ ਆਵਾਂਗੇ ਹੌਲੀ ਹੌਲੀ, ਠੀਕ ਕਰ ਲਾਂਗੇ। ਨਹੀਂ ਨਹੀਂ ਨਹੀਂ, ਆਪਾਂ ਇਹ ਟਾਈਮ ਦੇਖੋ, ਨਹੀਂ ਉਹ ਤੇ ਫਿਰ ਉਦੋਂ ਫਿਰ ਤੁਹਾਡੀ ਮਰਜ਼ੀ ਹੋਊ, ਉਹ ਤਾਂ ਤੁਹਾਡੀ ਮਰਜ਼ੀ ਹੋਣੀ ਹੈ, ਉਹ ਤਾਂ ਤੁਹਾਡੇ ਤੇ ਹੈ ਨਾ। ਅਸੀਂ ਆਪਣਾ ਕੰਮ ਕਰਨਾ ਹੈ। ਸੋ ਦੇਖੋ ਜੀ, ਦੇਖੋ, ਅਸੀਂ ਚੰਗੇ ਵਾਸਤੇ ਲੱਗੇ ਹੋਏ ਹਾਂ, ਚੰਗਾ ਕਰਦੇ ਰਹਾਂਗੇ। ਜਿਹੜੀਆਂ ਕਮੀਆਂ ਤੁਸੀਂ ਸਾਨੂੰ ਦੱਸਦੇ ਰਹੋ, ਅਸੀਂ ਦੂਰ ਕਰਦੇ ਰਹਾਂਗੇ। ਬਸ ਆਹ ਸਿੱਧੀ ਜਿਹੀ ਗੱਲ ਹੈ। ਬਹੁਤ ਚੰਗਾ ਲੱਗਿਆ, ਬਾਕੀ ਤੁਹਾਨੂੰ ਆ ਕੇ ਫਿਰ ਮਿਲਾਂਗੇ, ਇਸੇ ਤਰ੍ਹਾਂ ਮਿਲਦੇ ਰਹਾਂਗੇ। ਤੁਹਾਡੀ ਗੱਲ ਮੈਂ ਜਾ ਕੇ ਪੱਕੇ।
ਸਰ।
ਵਾਪਸ ਸਰਕਾਰੀ ਹੋ ਜੂਗੇ ਤੇ ਕਦੋਂ ਦੀ ਫੀਸ ਘਟੂਗੀ, ਕਦੋਂ ਸਰਕਾਰੀ ਭਰਤੀ ਹੋਣਗੇ?
ਤੇ ਇਹਦੇ ਬਾਰੇ ਮੈਂ ਡਿਪਾਰਟਮੈਂਟ ਨਾਲ ਗੱਲ ਕਰੂੰਗਾ। ਮੈਂ ਉਹ ਕੋਈ ਐਵੇਂ ਜਿਵੇਂ ਕਹਿੰਦੇ ਹੁੰਦੇ ਵੀ ਉਹ ਤੁਹਾਨੂੰ ਲਾਰਾ ਨਹੀਂ ਲਾਉਣਾ, ਮੈਂ ਜਾ ਕੇ ਡਿਪਾਰਟਮੈਂਟ ਨਾਲ ਗੱਲ ਕਰੂੰਗਾ।
ਸਰ। ਸਰ, ਜਿਹੜੀ ਨਵੀਂ ਸਿੱਖਿਆ ਨੀਤੀ ਤੇ ਤੁਹਾਡਾ ਕੀ ਸਟੈਂਡ ਹੈ ਜੀ, ਜਿਹੜੀ ਸੈਂਟਰ ਵੱਲੋਂ ਲਿਆਂਦੀ ਗਈ?
ਦੇਖੋ ਜੀ, ਇਹ ਸਿੱਧਾ ਸਿੱਧਾ ਜਿਹੜਾ ਫੈਡਰਲ ਸਿਸਟਮ ਤੇ ਵਾਰ ਹੈ।
ਤੇ ਫਿਰ ਤੁਸੀਂ ਸਿਆਸੀ ਲੜਾਈ ਕਿਉਂ ਨਹੀਂ ਲੜ ਰਹੇ ਜੀ?
ਜਿੰਨੀਆਂ ਵੀ ਤੁਸੀਂ ਪ੍ਰਾਪਤੀਆਂ ਗਿਣਾਈਆਂ ਵੀ ਸਕੂਲ ਸਾਰਾ ਕੁਝ ਐਜੂਕੇਸ਼ਨ ਪਾਲਿਸੀ ਰਾਹੀਂ ਹੋਇਆ, ਸਕੂਲਾਂ ਦੀ ਗਿਣਤੀ ਘੱਟ ਕਰੋ ਤੇ ਸਕੂਲ ਵੈਨਾਂ ਤਾਂ ਲਾਉਣੀਆਂ ਹੀ
ਫਿਰ ਪ੍ਰਾਪਤੀਆਂ ਕਿਹੜੀਆਂ ਗਿਣਾ ਰਹੇ ਆ ਜੀ? ਸੌਰੀ।
ਉਹ ਕੁੜੀਏ, ਮੈਂ ਵੈਨਾਂ ਨਹੀਂ ਬੰਦ ਕਰਨੀਆਂ, ਭਾਵੇਂ ਕੋਈ ਮਰਜ਼ੀ ਆ ਜਾਏ।
ਪੈਣਗੀਆਂ। ਵੈਨ
ਨਹੀਂ, ਵੈਨ ਬੰਦ ਕਰਨ ਨੂੰ ਨਹੀਂ ਕਹਿੰਦੇ ਸਰ।
ਇਹ ਤਾਂ ਗਰੀਬਾਂ ਦੇ ਤੁਸੀਂ ਤੁਹਾਡੀ
ਤੁਹਾਡੀ ਸਰਕਾਰ ਦੇ ਵਿੱਚ 15 ਸਕੂਲ ਬੰਦ ਹੋਏ ਆ। ਤੁਸੀਂ ਕਹਿ ਰਹੇ ਵੀ ਅਸੀਂ ਬਾਥਰੂਮ ਬਣਾਏ ਤਾਂ ਉਦੋਂ ਉਦਘਾਟਨ ਕਰਾਂਗੇ, ਪਰ ਤੁਸੀਂ ਨਵਾਂ ਸਕੂਲ ਕਿਹੜਾ ਬਣਾਇਆ, ਤੁਸੀਂ ਦੱਸੋ। ਜੇ ਤੁਸੀਂ ਨਵਾਂ ਸਕੂਲ ਬਣਾਉਣ ਦੇ ਉਦਘਾਟਨ ਕਰਦੇ ਚੰਗੇ ਲੱਗਦੇ ਸੀ। ਤੁਹਾਡੇ ਰਾਜ ਵਿੱਚ ਸਕੂਲ ਬੰਦ ਹੋ ਗਿਆ।
ਮੈਨੂੰ ਹਾਂ ਸੁਣੇ ਨਹੀਂ ਯਾਰ।
ਇਹ ਤਾਂ ਨਹੀਂ ਬੰਦ ਹੋਣੀ ਸਰ, ਮੀਡੀਆ ਨੂੰ ਤੁਸੀਂ ਕਹਿ ਨਹੀਂ ਸਕਦੇ ਬੰਦ ਕਰਨ ਵਾਸਤੇ।
ਸਕੂਲ ਦੇ ਟੀਚਰਾਂ ਨੂੰ ਤੁਸੀਂ ਇੱਕ ਸਾਲ ਦੀ ਬੱਚੀ ਤੱਕ ਨੂੰ ਤੁਸੀਂ ਜੇਲ੍ਹ ਸੁੱਟਿਆ। ਸਰ, ਇਹ ਪ੍ਰਾਪਤੀਆਂ ਨਹੀਂ ਹੈ।
ਬੀਬੀ ਜੀ, ਮੇਰੀ ਸੁਣੋ ਗੱਲ। ਜਿਹੜੇ ਬੱਚਿਆਂ ਦੇ ਮਾਂ-ਬਾਪ ਦੇ ਕੋਈ ਤਸੱਲੀ ਆ, ਅਸੀਂ ਉਹਨਾਂ ਦੀ ਗੱਲ ਸੁਣੀ ਹੈ। ਅਸੀਂ ਤੁਹਾਡੇ ਕਿਹਾ, ਕਿਸੇ ਇੱਕ ਦੋ ਬੰਦਿਆਂ ਦੇ ਕਿਹਾ ਜੀ ਕਦੀ ਬੱਸਾਂ ਨਹੀਂ ਬੰਦ ਕਰਨੀਆਂ
ਸਰ, ਤੁਸੀਂ ਦੱਸੋ
ਸਰ, ਸਰ, ਗੱਲ ਤੋਂ ਨਾ ਭੱਜੋ।
ਔਰ ਨਾ ਹੋਣੀਆਂ, ਠੀਕ ਹੈ ਜੀ। ਔਰ ਬੱਸਾਂ
ਕਿਹੜਾ ਤਬਕਾ ਧਰਨਾ ਨਹੀਂ ਲਾ ਰਿਹਾ?
ਅਸੀਂ ਬੱਸਾਂ ਦੀ ਗੱਲ ਹੀ ਨਹੀਂ ਕਰ ਰਹੇ ਸਰ।
ਜਿਹੜੀਆਂ ਬੱਸਾਂ, ਨਹੀਂ ਨਹੀਂ, ਇਹ ਤਾਂ ਬੱਸਾਂ ਨਹੀਂ ਕਹਿੰਦੇ, ਬੱਸਾਂ ਚਲਾ ਦੀਆਂ ਕਹਿੰਦੇ ਤੁਸੀਂ ਬੱਸਾਂ।
ਨਹੀਂ ਸਰ, ਅਸੀਂ ਤਾਂ ਜਿਹੜੇ 1500 ਸਕੂਲ ਬੰਦ ਹੋਏ ਆ ਪੰਜਾਬ ਦੇ, ਉਹਨਾਂ ਦੀ ਗੱਲ ਕਰ ਰਹੇ ਆ ਜੀ।
ਸਕੂਲ ਬੀਬੀ ਜੀ, ਹੁਣ ਜੇ ਸਕੂਲ ਬੱਚੇ 15 ਹੋਣਗੇ, ਕੀ ਕਰੋਗੇ ਤੁਸੀਂ?
ਸਰ,
ਸਕੂਲ 'ਚ ਬੱਚੇ 15 ਤਾਂ ਹੋਣਗੇ ਜੇ ਉੱਥੇ ਇੱਕ ਇੱਕ ਟੀਚਰ ਪੜ੍ਹਾ ਰਿਹਾ ਹੋਊਗਾ।
ਦੇਖੋ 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 ਦੇਖੋ, ਇਹਦਾ ਕੁੜੀਏ ਕੀ ਨਾਂ ਤੇਰਾ?
ਤੁਹਾਨੂੰ ਅਸੀਂ ਅੰਕੜੇ ਦੇ ਦਿੰਦੇ ਹਾਂ, ਕਿੰਨੇ ਸਕੂਲਾਂ 'ਚ ਪ੍ਰਿੰਸੀਪਲ ਨਹੀਂ ਹੈਗੇ, ਕਿੰਨੇ ਸਕੂਲਾਂ ਵਿੱਚ ਟੀਚਰ ਨਹੀਂ ਹੈਗੇ।
ਇਹ ਇੱਕ ਮਿੰਟ, ਕੁੜੀਏ ਕੀ ਨਾਂ ਤੇਰਾ? ਹਰਵੀਰ। ਬੈਠ, ਫਿਰ ਮੈਂ ਗੱਲ ਕਰਦਾ।
ਸਰ, ਸਾਡੀ ਇਹ ਮੰਗ ਆ ਵੀ ਐਜੂਕੇਸ਼ਨ ਪਾਲਿਸੀ ਰੱਦ ਕਰਕੇ ਤੁਸੀਂ ਪੰਜਾਬ ਦੀ ਐਜੂਕੇਸ਼ਨ ਪਾਲਿਸੀ ਬਣਾਓ।
ਇਹ ਹੋ ਗਈ, ਇਹ ਹੋ ਗਈ।
ਜੇ ਤੁਸੀਂ ਪੜ੍ਹੇ ਲਿਖੇ ਸੂਝਵਾਨ, ਅਸੀਂ ਤੁਹਾਨੂੰ ਚੁਣ ਕੇ ਭੇਜਿਆ, ਜੇ ਲੋਕਾਂ ਨੇ ਚੁਣ ਕੇ ਭੇਜਿਆ, ਫਿਰ ਪੰਜਾਬ ਦੀ ਪਾਲਿਸੀ ਕਿਉਂ ਨਹੀਂ ਬਣਾ ਸਕਦੇ?
ਤੁਸੀਂ ਨਾ ਆਪਦੇ ਜਿਹੜੇ ਸੁਝਾਅ ਹੈ ਉਹ ਮੈਨੂੰ ਜ਼ਰੂਰ ਭੇਜੋ, ਆਪਾਂ ਮੰਤਰੀ ਨਾਲ ਗੱਲ ਕਰ ਲਾਂਗੇ। ਤੇ ਜੇ ਆਪਾਂ ਇਹ ਬਹਿਸ ਕਰਨਾ ਸੀ, ਵੱਖਰਾ ਰੱਖ ਲਾਂਗੇ ਸੈਸ਼ਨ,
ਸਰ, ਜ਼ਰੂਰ ਦੱਸੋ ਕਿਦਨ ਬਹਿਸ
ਠੀਕ ਹੈ ਨਾ? ਆਪਾਂ ਕਰ ਲਾਂਗੇ
ਸਮਾਂ ਦਿਓ ਜੀ, ਸਮਾਂ, ਬਹਿਸ ਲਈ ਸਮਾਂ ਦਿਓ ਜੀ।
ਆਪਾਂ ਗੱਲ ਕਰ ਲਾਂਗੇ।
ਸਰ, ਕਿਸੇ ਕਿਸੇ ਸਵਾਲ ਦਾ ਜਵਾਬ ਦਿਓ ਸਰ, ਸਾਰਿਆਂ ਨੂੰ ਫੇਰ ਗੱਲ ਕਰ ਲਾਂਗੇ, ਨਾ ਨਾ ਕਹੋ ਜੀ।
ਦੇਖੋ ਦੇਖੋ ਜੀ, ਹਿੰਦੁਸਤਾਨ ਦੇ ਵਿੱਚ ਸਭ ਤੋਂ ਜ਼ਿਆਦਾ ਜੌਬ ਸਿਕਿਉਰ ਹੋਈਆਂ ਤਾਂ ਪੰਜਾਬ ਦੇ ਵਿੱਚ ਹੋਈਆਂ। ਅਸੀਂ ਜਿਹੜੇ ਟੈਂਪਰੇਰੀ ਸੀਗੇ, ਜਿਹੜੇ ਕੱਚੇ ਸੀ, ਉਹ ਕਹਿੰਦੇ ਕਾਪੀ ਇਹਨਾਂ ਤਾਂ ਸ਼ੁਕਰ ਸੱਚੇ ਪਾਤਸ਼ਾਹ ਸਾਡੇ ਘਰ ਆ ਜਾ।
ਨਹੀਂ ਨਹੀਂ, ਤੁਸੀਂ ਵਿਊ ਤਾਂ ਨਹੀਂ ਦਵਾ ਸਕਦੇ ਜੀ।
ਤੁਸੀਂ ਗੱਲ ਇਉਂ ਹੈ, ਮੈਂ ਜਿਹੜੀ ਗੱਲ ਕੀਤੀ ਹੈ ਉਹੀ ਹੈ, ਠੀਕ ਹੈ ਜੀ। ਸਾਡੀ ਇੰਟੈਂਸ਼ਨ ਕਲੀਅਰ ਹੈ, ਅੱਜ ਪਹਿਲਾਂ ਵੀ ਕਲੀਅਰ ਸੀ, ਇਸੇ ਕਰਕੇ ਤੁਸੀਂ ਬਿਠਾਇਆ। ਜਿਹੜਾ ਕੁਝ ਅਸੀਂ ਕੀਤਾ ਐਜੂਕੇਸ਼ਨ ਵਾਸਤੇ, ਹੋਰ ਸੈਕਟਰਾਂ ਤੋਂ ਘਟਾ ਕੇ ਐਜੂਕੇਸ਼ਨ ਦੇ ਵਿੱਚ ਫੰਡਿੰਗ ਵਧਾਈ ਹੈ ਤੇ ਫੰਡਿੰਗ ਨਾਲ ਹੋਣਾ ਹੈ ਤੇ ਹੌਲੀ ਹੌਲੀ ਗ੍ਰੈਜੂਅਲੀ ਸਾਰਾ ਕੁਝ ਇੰਪਰੂਵ ਹੋਊਗਾ। ਆਪਾਂ ਮਤਲਬ
ਸਰ, ਕਾਲਜਾਂ ਵੱਲੇ ਵੱਧ ਧਿਆਨ ਦੇ ਦਿਓ ਜੀ, ਸਕੂਲਾਂ ਦਾ ਕਿਉਂਕਿ ਇਹ ਕਾਲਜ
ਦੇਖੋ, ਇਹ ਦੇਖੋ, ਸਕੂਲ ਜ਼ਰੂਰੀ ਹੈ, ਕਾਲਜ ਵੀ ਹੋਣੇ ਜ਼ਰੂਰੀ ਹੈ।
ਜੀ। ਨਹੀਂ, ਮੈਂ ਕਿਹਾ ਵੀ ਹੁਣ
18-18 ਸਾਲ ਤੋਂ ਜ਼ਿਆਦਾ ਉਮਰ ਇੱਥੇ ਕਰਤੀ।
ਭੈਣ ਜੀ, ਕੋਈ ਗਾਲੀ ਨਹੀਂ, ਕੋਈ ਗਾਲੀ ਨਹੀਂ ਹੈ, ਨਾ ਹੀ ਗਲਣੀ ਹੈ। ਤੁਸੀਂ
ਓਵਰ ਏਜ ਇੱਥੇ ਜਾ ਵੀ ਨਹੀਂ ਸਕਦੇ।
ਐਨੇ ਨੈਗੇਟਿਵ ਨਾ ਹੋ।
ਸਰ, ਨੈਗੇਟਿਵ ਸੋਲੂਸ਼ਨ ਅੱਗੇ ਸਾਨੂੰ ਕੁਝ ਦਿਖਦਾ ਨਹੀਂ।
ਦੇਖੋ, ਮੇਰੀ ਸੁਣੋ, ਐਜੂਕੇਸ਼ਨ ਉਹ ਹੁੰਦੀ ਹੈ ਜਿਹੜੀ ਤੁਹਾਨੂੰ ਕੌਨਫੀਡੈਂਸ ਦਿੰਦੀ ਹੈ।
ਇੰਨੀ ਕੁ ਰੋਟੀ ਤੇ ਗੁਜ਼ਾਰਾ ਕਰਦੇ ਰਹੀਏ, ਤੁਸੀਂ ਆਪਦੇ ਮਤਲਬ ਹੌਸਲੇ ਛੱਡੀ ਜਾਂਦੀ ਹੈ। ਇਹ ਕੋਈ ਤਰੀਕਾ ਨਹੀਂ ਹੈ। ਨਹੀਂ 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 ਨਹੀਂ, ਹੌਸਲੇ ਕਰੋ, ਕਰ ਲਾਂਗੇ ਠੀਕ। ਬਾਬਾ ਫਿਰ ਆਓ, ਉਹ ਕਿਤੇ ਨਹੀਂ ਜਾਣਗੇ, ਆਪਾਂ ਸਾਰੇ ਆਪਾਂ ਸਾਰੇ ਠੀਕ ਕਰ ਲਾਂਗੇ।
ਪ੍ਰੈਸ ਕਾਨਫਰੰਸ ਕੀਤੀ ਸੀ ਕਿ ਅਸੀਂ ਚੱਲ ਤੇ ਅਸੀਂ ਤੁਹਾਨੂੰ ਦੱਸ ਦਈਏ ਕਿ ਬੀਐਸਸੀ ਐਗਰੀਕਲਚਰ ਜਿਹੜੀ ਹੁਣ ਸੈਲਫ ਫਾਈਨਾਂਸ ਹੋ ਗਈ ਹੈ, ਕਾਲਜ ਦੇ ਸਿਰ ਮੜ੍ਹ ਦਿੱਤੀ ਗਈ ਆ, ਉਹਦੀ ਫੀਸ 1,65,000 ਹੋ ਗਈ ਹੈ ਜੀ, ਜਿਹਦੇ ਕਰਕੇ ਬਹੁਤ ਸਾਰੇ ਵਿਦਿਆਰਥੀ ਉਹ ਦਾਖਲਾ ਨਹੀਂ ਲੈ ਪਾਏ। ਦੂਜੀ ਗੱਲ, ਸਿਰਫ 6 ਮਹੀਨੇ ਦੀ ਮਾਨਤਾ ਮਿਲੀ, ਉਹ ਵੀ ਜਿਹੜੀ ਅਗਲੇ ਮਹੀਨੇ ਖਤਮ ਹੋ ਗਈ ਹੈ ਸਰ। ਇਹ ਬੀਐਸਸੀ ਐਗਰੀਕਲਚਰ ਨੂੰ ਹੁਣ ਸਰਕਾਰੀ ਕਿਉਂ ਨਹੀਂ ਕੀਤਾ ਗਿਆ? ਤੁਹਾਡੀ ਸਰਕਾਰ ਇੱਕ ਸਾਲ ਵੀ ਬੀਐਸਸੀ ਐਗਰੀਕਲਚਰ ਨੂੰ ਢੰਗ ਨਾਲ ਕਿਉਂ ਨਹੀਂ ਚਲਾ ਪਾਈ? ਤੇ ਸਾਰਾ ਕੁਝ ਕਾਲਜ ਦੇ ਸਿਰ ਕਿਉਂ ਮੜਿਆ ਹੋਇਆ ਵੀ ਕਾਲਜ ਹੀ ਪ੍ਰੋਫੈਸਰ ਭਰਤੀ ਕਰੇ, ਕਾਲਜ ਹੀ ਲੈਬ ਬਣਾ ਕੇ ਦੇਵੇ? ਇਹ ਸਰਕਾਰ ਨੂੰ ਚਾਹੀਦਾ ਵੀ ਇੱਥੇ ਭਰਤੀਆਂ ਕਰੇ ਪ੍ਰੋਫੈਸਰਾਂ ਦੀਆਂ, ਸਰਕਾਰੀ ਭਰਤੀਆਂ ਹੋਣ, ਬਿਲਡਿੰਗ ਲਈ ਜੋ ਵੀ ਲੈਬ ਦੀ ਜ਼ਰੂਰਤ ਆ, ਖੇਤੀਬਾੜੀ ਲਈ, ਪੜ੍ਹਾਈ ਦੇ ਲਈ ਕੁਛ ਵੀ ਚਾਹੀਦਾ ਤਾਂ ਸਰਕਾਰ ਵਧੀਆ ਕਰੇ। ਨਾਲ ਹੀ ਐਜੂਕੇਸ਼ਨ ਪਾਲਿਸੀ ਜਿਹਦੇ ਹੱਕ 'ਚ ਤੁਹਾਡੀ ਪਾਰਟੀ ਨੇ ਵੋਟ ਪਾਈ ਸੀ, ਉਹ ਐਜੂਕੇਸ਼ਨ ਪਾਲਿਸੀ ਲਾਗੂ ਹੋ ਗਈ ਹੈ ਜੀ। ਉਸ ਐਜੂਕੇਸ਼ਨ ਪਾਲਿਸੀ ਦੇ ਲਾਗੂ ਹੋਣ ਨਾਲ ਸਮੈਸਟਰ ਸਿਸਟਮ ਇੰਨਾ ਛੋਟਾ ਪੈ ਗਿਆ ਵੀ ਕਲਾਸਾਂ ਲੱਗਣ ਤੋਂ ਪਹਿਲਾਂ ਪੇਪਰ ਆ ਗਏ ਜੀ। ਇਹਦੇ ਬਾਰੇ ਅਸੀਂ ਜ਼ਰੂਰ ਪੁੱਛਣਾ ਚਾਹਾਂਗੇ ਕਿ ਐਜੂਕੇਸ਼ਨ ਤੇ ਹੁਣ ਤੁਸੀਂ ਸਿੱਖਿਆ ਕ੍ਰਾਂਤੀ ਦੇ ਵੱਡੇ ਵੱਡੇ ਬੈਨਰ ਵੀ ਲਾਏ ਆ, ਬਾਥਰੂਮਾਂ ਦੀ ਮੁਰੰਮਤ ਤੇ ਵੀ ਤੁਸੀਂ ਜਿਹੜੇ ਉਹ ਤੁਹਾਡੇ ਚਰਚਾ ਚੱਲ ਰਹੀ ਆ ਵੀ ਉਹਦੇ ਤੇ ਤੁਸੀਂ ਉਦਘਾਟਨ ਕਰਵਾਇਆ, ਤਾਂ ਸਿੱਖਿਆ ਕ੍ਰਾਂਤੀ ਕਿੱਥੇ ਆਈ? ਤੁਸੀਂ ਪੰਜਾਬ ਦਾ ਜਿਹੜਾ ਬਜਟ ਪੇਸ਼ ਹੋਇਆ 2.02% ਜਿਹੜਾ ਐਜੂਕੇਸ਼ਨ ਤੇ ਰੱਖਿਆ ਜੀਡੀਪੀ ਦਾ, ਇੰਨਾ ਕਿਉਂ ਜੀ? ਐਜੂਕੇਸ਼ਨ ਦੇ ਖੇਤਰ ਵਿੱਚ ਤੁਹਾਡਾ ਧਿਆਨ ਕਿਉਂ ਨਹੀਂ ਹੈਗਾ ਜੀ? ਸਿੱਖਿਆ ਕ੍ਰਾਂਤੀ ਅਸੀਂ ਤਾਂ ਮੰਨਾਂਗੇ ਜੇ ਤੁਸੀਂ ਬੀਐਸਸੀ ਐਗਰੀਕਲਚਰ ਇੱਥੇ ਦੁਬਾਰਾ ਸਰਕਾਰੀ ਕਰ ਦੋਗੇ। ਅਸੀਂ ਤਾਂ ਮੰਨਾਂਗੇ ਵੀ ਐਜੂਕੇਸ਼ਨ ਪਾਲਿਸੀ ਪੰਜਾਬ ਸਰਕਾਰ ਆਪਦੀ ਆਪ ਬਣਾਊਗੀ ਜੀ, ਕੇਂਦਰ ਦੀ ਲਾਗੂ ਨਾ ਕਰੇ। ਇਹ ਸਾਡੀਆਂ ਬੇਨਤੀਆਂ ਜੀ। ਤੇ ਸਾਡੇ ਕਾਲਜ ਦੇ ਵਿੱਚ ਹੋਰ ਕਲਾਸਰੂਮਾਂ ਦੀ ਲੋੜ ਆ ਜੀ। ਜਦੋਂ ਸੈਸ਼ਨ ਸ਼ੁਰੂ ਹੁੰਦਾ, ਵਿਦਿਆਰਥੀ ਇੰਨੇ ਹੁੰਦੇ ਆ ਵੀ ਉੱਥੇ 2-200 ਬੱਚਾ ਇੱਕ ਕਲਾਸ ਵਿੱਚ ਜੁੜਿਆ ਹੁੰਦਾ, ਬਹੁਤ ਸਾਰੇ ਵਿਦਿਆਰਥੀ ਖੜੇ ਹੋ ਕੇ ਕਲਾਸ ਲਾਉਣ ਲਈ ਮਜਬੂਰ ਹੁੰਦੇ ਆ। ਇੱਥੇ ਨਵੇਂ ਕਲਾਸਰੂਮ ਚਾਹੀਦੇ ਆ, ਬਹੁਤ ਸਾਰੀ ਜਿਹੜੀ ਬਿਲਡਿੰਗ ਦੀ ਮੁਰੰਮਤ ਹੋਣ ਦੀ ਲੋੜ ਆ, ਬਾਥਰੂਮਾਂ ਦੀ ਮਾੜੀ ਹਾਲਤ ਆ, ਉਹ ਮੁਰੰਮਤ ਤਾਂ ਹੋਣੀ ਹੈ ਜੀ ਜੇ ਤੁਹਾਡੀ ਸਰਕਾਰ ਇਸ ਬਿਲਡਿੰਗ ਤੇ ਧਿਆਨ ਦੇਵੇ। ਇੱਥੇ ਐਮਏ ਦੇ ਸਿਰਫ 3 ਕੋਰਸ, ਜਿਹਦੇ ਵਿੱਚੋਂ ਇੱਕ ਪ੍ਰਾਈਵੇਟ ਆ ਜੀ। ਇੱਥੇ ਨਵੀਂ ਐਮਏ ਨਹੀਂ ਹੈਗੀ। ਇੱਥੇ ਪੂਰੇ ਆਪਣੇ ਇਲਾਕੇ ਵਿੱਚ ਵੀ ਤੁਹਾਡੇ ਨੇੜੇ ਹੀ ਸ਼ਹੀਦ ਭਗਤ ਸਿੰਘ ਸਰਕਾਰੀ ਕਾਲਜ ਹੈ ਜੀ, ਉੱਥੇ ਇੱਕ ਵੀ ਐਮਏ ਨਹੀਂ ਹੈਗੀ। ਉੱਥੇ ਅਣਸੁਰੱਖਿਅਤ ਐਲਾਨੀ ਗਈ ਇਮਾਰਤ ਆਈ ਜਿਹੜੀ, ਉਹ ਹਜੇ ਜਿਉਂ ਦੀ ਤਿਉਂ ਖੜੀ ਆ, ਉੱਥੇ ਨਵੀਂ ਬਿਲਡਿੰਗ ਨਹੀਂ ਬਣੀ ਹੈਗੀ ਜੀ। ਇਹ ਸਾਰੀਆਂ ਮੰਗਾਂ ਤੇ ਸਾਡੀ ਬੇਨਤੀ ਹੈ ਜੀ ਵੀ ਇਹ ਵੀ ਸਾਡੀ ਵਿਦਿਆਰਥੀਆਂ ਦੀ ਮੰਗਾਂ ਤੇ ਸਾਡੀ ਸਰਕਾਰ ਜਿਹੜੀ ਜ਼ਰੂਰ ਚਾਨਣਾ ਪਾਵੇ ਵੀ ਕਦੋਂ ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ। ਧੰਨਵਾਦ।
ਨਾਲ ਗੱਲ ਨਹੀਂ ਹੋਈ, ਸਕੂਲਾਂ 'ਚ ਟੀਚਰਸ ਨਾਲ ਗੱਲ ਬੜੀ ਹੁੰਦੀ ਸੀ। ਤੇ ਜਦੋਂ ਮੈਂ ਸਕੂਲਾਂ 'ਚ ਜਾਂਦਾ ਸੀ ਤੇ ਮੈਨੂੰ ਬਹੁਤ ਸਾਰੇ ਮੇਰੇ ਸਾਥੀ, ਅਸੀਂ ਇਕੱਠੇ ਵੀ ਪੜ੍ਹਦੇ ਰਹੇ ਹਾਂ, ਟੀਚਰ ਇਹ ਕਹਿੰਦੇ, ਯਾਰ ਸਾਡੇ ਕੋਲ ਤਾਂ ਬਿਜਲੀ ਦਾ ਬਿੱਲ ਦੇਣ ਵਾਸਤੇ ਪੈਸੇ ਨਹੀਂ। ਇਹ ਗੱਲ 2017 ਤੋਂ 22 ਤੱਕ ਬਾਅਦ ਮੇਰਾ ਆਪਦਾ ਪਰਸਨਲ ਐਕਸਪੀਰੀਅੰਸ। ਜੇ ਉਸ ਤੋਂ ਪਿੱਛੇ ਚਲੇ ਜਾਈਏ, ਚਾਰ ਦੀਵਾਰੀਆਂ ਹੈ ਨਹੀਂ ਮੇਰੇ ਸਕੂਲਾਂ 'ਚ। ਜੇ ਉੱਥੋਂ ਪਿੱਛੇ ਚਲੇ ਜਾਈਏ, ਮੇਰੇ ਪਿੰਡ ਦਾ ਸਕੂਲ ਭਾਈ ਜੀਤੂ ਸਿੰਘ ਸਰਕਾਰੀ ਹਾਈ ਸਕੂਲ, ਤੁਸੀਂ ਵੀ ਛੋਟੇ ਹੀ ਹੋਵੋਗੇ, ਸ਼ਾਇਦ ਉੱਥੇ ਪੜ੍ਹੇ ਵੀ ਹੋਵੋਗੇ।
ਗਏ ਵੀ ਰੋਪੜ ਵੀ ਗਏ, ਬੈਸਟ ਸਕੂਲ ਆਪਣੇ ਡਿਸਟ੍ਰਿਕਟ। ਲੇਕਿਨ ਸਾਡੇ ਟੀਚਰ ਬਾਥਰੂਮ ਕਰਨ ਵਾਸਤੇ ਉਹ ਜਿਹੜਾ ਨਾਲ ਘਰ ਸੀ, ਉਹਨਾਂ ਦੇ ਘਰੇ ਜਾਂਦੇ। So there is nothing wrong in making bathrooms and inaugurating them. Nothing wrong. ਕਿਉਂ ਟੀਚਰ ਨੂੰ ਸਟੂਡੈਂਟ ਨੂੰ ਬਾਥਰੂਮ ਜਾਣ ਦਾ ਹੱਕ ਨਹੀਂ ਹੈ? ਉਹ ਕਿਹਦੀ ਡਿਊਟੀ ਹੈ ਫਿਰ? ਜਿਹੜੇ ਬੰਦਿਆਂ ਨੇ ਪਿੱਛੇ ਕੋਈ ਕੰਮ ਹੀ ਨਹੀਂ ਕੀਤਾ, ਜਿਹੜੇ ਬੰਦਿਆਂ ਨੇ ਪਿਛਲੇ 20 ਸਾਲ ਰਾਜ ਕੀਤਾ, ਜਿਨ੍ਹਾਂ ਦੇ ਰਾਜ ਦੇ ਵਿੱਚ ਪ੍ਰਾਈਵੇਟ ਸਕੂਲ ਵਧੇ ਆ, ਗਵਰਨਮੈਂਟ ਐਜੂਕੇਸ਼ਨ ਦਾ ਭੱਠਾ ਬਹਿ ਗਿਆ ਸਾਡਾ, ਸਾਡੀ ਹਾਇਰ ਐਜੂਕੇਸ਼ਨ ਦਾ ਰਿਹਾ ਹੀ ਕੱਖ ਨਹੀਂ, ਰਿਸਰਚ ਖਤਮ ਹੋ ਗਈ ਸਾਡੀ। ਅਸੀਂ ਉਸ ਨੂੰ ਬਦਲਣਾ ਚਾਹੁੰਦੇ ਹਾਂ। ਔਰ ਬਿਲਕੁਲ ਇੱਕ ਕੁੜੀ ਨੇ ਠੀਕ ਕਿਹਾ, ਫੰਡ ਐਲੋਕੇਸ਼ਨ ਨਾਲ ਹੁੰਦਾ, ਲਿਮਟਿਡ ਫੰਡ ਹੈ ਭਾਈ। ਹੁਣ ਸਾਡੇ ਜਿਹੜੇ ਟੀਚਰ ਸਕੂਲਾਂ ਦੇ ਵਿੱਚ ਟੀਚਰ ਆ, ਮੈਂ ਸਾਰਿਆਂ ਨੂੰ ਮਿਲ ਕੇ ਆਇਆ। ਅੱਜ ਮੈਂ ਸਿਰਫ ਪੰਜ ਸਕੂਲਾਂ ਦੇ ਵਿੱਚ ਜਿਹੜੇ ਹੋਏ ਹੋਏ ਕੰਮ ਹੈ, ਉਹਨਾਂ ਦਾ ਉਦਘਾਟਨ ਕਰਕੇ ਆਇਆ। ਪਹਿਲਾਂ ਵਾਲਿਆਂ ਵਾਂਗੂ ਨਹੀਂ, ਨੀਂਹ ਪੱਥਰ ਰੱਖ ਦਿੰਦੇ ਸੀਗੇ, ਬਿਲਡਿੰਗ ਨਹੀਂ ਬਣਦੀ ਸੀ, ਉਹ ਫਿਰ ਇੱਕੋ ਹੀ ਕੰਮ ਆਉਂਦੇ ਸੀ, ਉਹ ਢੱਠਿਆਂ ਦੇ ਖੁਰਕਣ ਵਾਸਤੇ। ਮੱਝਾਂ ਜਾ ਕੇ ਉਹ ਖੁਰਕਦੀਆਂ ਰਹਿੰਦੀਆਂ, ਬਣਦਾ ਕੁਛ ਨਹੀਂ। ਲੇਕਿਨ ਅੱਜ ਮੈਂ ਪੰਜ ਸਕੂਲਾਂ ਦੇ ਵਿੱਚ ਜਾ ਕੇ ਆਇਆ। ਉਹਦੇ ਚ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ 1 ਕਰੋੜ 79 ਲੱਖ ਰੁਪਈਏ ਪਿਛਲੇ 3 ਸਾਲਾਂ ਵਿੱਚ ਲੱਗ ਚੁੱਕਿਆ ਉੱਥੇ। ਔਰ ਉੱਥੋਂ ਦੇ ਬੱਚੇ, ਉੱਥੋਂ ਦੇ ਟੀਚਰ ਇਹ ਦੱਸਦੇ ਆ, ਸਭ ਤੋਂ ਵੱਡੀ ਜਿਹੜੀ।